srianandpursahib ਹੋਲੇ ਮਹੱਲੇ ਤੇ ਚੋਰਾਂ ਦਾ ਬੋਲ ਬਾਲਾ ਰਿਹਾ, ਜਿਨ੍ਹਾਂ ਦੁਆਰਾ ਚੋਰੀ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਅਤੇ ਬੀਤੇ ਕੱਲ ਘਰ ਤੋਂ ਬਾਹਰ ਖੜੀ ਗੱਡੀ ਜਿੱਥੇ ਚੋਰੀ ਕਰ ਲਈ ਗਈ ਹੈ, ਉੱਥੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਰਿਵਾਰ ਨਾਲ ਮੱਥਾ ਟੇਕਣ ਆਏ ਸ਼ਰਧਾਲੂਆਂ ਦਾ ਮੋਟਰਸਾਈਕਲ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਆਓ ਇਸ ਦੇ ਬਾਰੇ ਗੱਡੀ ਦੇ ਮਾਲਕ ਅਤੇ ਮੋਟਰਸਾਈਕਲ ਦੇ ਮਾਲਕ ਤੋਂ ਜਾਣੀਏ ਪੂਰੀ ਜਾਣਕਾਰੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੰਜੇ ਆਂਗਰਾ ਹੈ ਜੀ।
ਕੀ ਮਾਮਲਾ ਜੀ ਸਰ?
ਮੇਰੀ ਜਿਹੜੀ ਹੈਗੀ ਨਾ ਗੱਡੀ, ਉਹ ਸਵੇਰੇ ਘਰ ਦੇ ਕੋਲੋਂ ਚੱਕ ਹੋ ਗਈ ਤੇ ਮੈਂ ਜਿਹੜੀ ਗੱਡੀ ਹੈ ਨਾ ਕਿਸੇ ਕੰਮ ਵਾਸਤੇ ਨਾ ਰਾਤ ਆਪਣੇ, ਮੇਰੀ ਜਿਹੜੀ ਗੱਡੀ ਹੈਗੀ ਹੈ ਮਰੂਤੀ 800 ਦੀ ਜੀ, ਤੇ ਉਹ ਮਾਡਲ ਨੰਬਰ ਤਕਰੀਬਨ 1998 ਹੈ ਉਹਦਾ, PB 12 C 9299 number ਹੈ ਉਹਦਾ, ਵਾਈਟ ਕਲਰ ਦੀ ਹੈਗੀ ਹੈ।
ਕਿਹੜੀ ਗੱਡੀ ਸੀ ਜੀ? ਤੇ ਕਦੋਂ ਚੱਕ ਹੋਈ, ਕਿੰਨੇ ਕੁ ਵਜੇ ਦਾ ਟਾਈਮ ਤਾ ਜੀ?
ਤਕਰੀਬਨ ਰਾਤ 8 ਕੁ ਵਜੇ ਉੱਥੇ ਖੜ੍ਹਾਈ ਹੈਗੀ ਹੈ, 7:30 8 ਕੁ ਵਜੇ, ਤੇ ਰਾਤ ਲਾਸਟ ਉਹਨੂੰ ਤਕਰੀਬਨ 11 ਕੁ ਵਜੇ ਦੇਖਿਆ ਗਿਆ, ਤੇ ਜਦ ਸਵੇਰੇ 6, 6:15 ਵਜੇ ਜਾਣ ਲੱਗੇ ਕਿਤੇ ਤਾਂ ਉੱਥੇ ਗੱਡੀ ਹੈ ਨਹੀਂ ਤੀ।
ਕੋਈ ਨਜ਼ਦੀਕ CCTV ਕੈਮਰੇ ਜਾਂ ਕੋਈ ਹੋਵੇ?
ਨਜ਼ਦੀਕ ਫੇਰ ਤਾਂ ਮੈਨੂੰ ਉੱਥੇ ਨਜ਼ਰ ਆਇਆ ਨਹੀਂ ਹੈ। ਮੈਨੂੰ ਉਮੀਦ ਹੈਗੀ ਵੀ ਰਾਜੂ ਧੀਮਾਨ ਦੇ ਬਾਹਰ ਲੱਗਿਆ ਵਾ ਕੈਮਰਾ, ਹੁਣ ਕੰਫਰਮ ਨਹੀਂ ਉਹਦਾ ਚੱਲਦਾ ਜਾਂ ਨਹੀਂ ਚੱਲਦਾ, ਕੰਫਰਮ ਨਹੀਂ ਹੈ।
ਤੇ ਹੁਣ ਤੁਸੀਂ ਪੁਲਿਸ ਕੰਪਲੇਂਟ ਵੀ ਕੀਤੀ ਜੀ?
ਪੁਲਿਸ ਕੰਪਲੇਂਟ ਕਰਤੀ ਹੈਗੀ ਆ।
ਹਾਂਜੀ, ਕੀ ਨਾਮ ਹੈ ਜੀ?
ਹਰਜੀਤ ਸਿੰਘ।
ਕੀ ਮਾਮਲਾ ਹੋਇਆ ਜੀ?
ਰਾਤੀ 12 ਵਜੇ ਮੋਟਰਸਾਈਕਲ ਖੜਾ ਕੀਤਾ, ਸਵੇਰੇ ਅਸੀਂ 5 ਵਜੇ ਆਏ ਤਾਂ ਚੱਕ ਲਿਆ।
ਅੱਛਾ, ਕਿੰਨੇ ਕੁ ਵਜੇ ਲੱਗਿਆ ਕੁਛ ਪਤਾ ਜੀ ਹਜੇ ਤੱਕ?
ਹਾਂਜੀ, ਨਹੀਂ, ਅਸੀਂ ਕੰਪਲੇਂਟ ਲਿਖਾਈ ਆ ਥਾਣੇ, ਕਹਿੰਦੇ ਕੇਸਗੜ੍ਹ ਦੇ ਸਾਹਮਣੇ।
ਖੜਾ ਕਿੱਥੇ ਕੀਤਾ ਸੀ? ਅੱਛਾ, ਤੇ ਹੋਰ ਕੌਣ ਸੀ ਨਾਲ ਜੀ ਆਪਣੇ?
ਹਾਂਜੀ। ਮੇਰੇ ਨਾਲ ਇੱਕ ਮੇਰਾ ਮੁੰਡਾ, ਨਾਲ ਤਾਇਆ ਵਾ।
ਆਏ ਕਿਹੜੀ ਜਗ੍ਹਾ ਤੋਂ ਜੀ?
ਨਵਾਂ ਸ਼ਹਿਰ ਜੀ।
ਅੱਛਾ, ਹੁਣ ਕੰਪਲੇਂਟ ਵਗੈਰਾ ਲਿਖਾਈ ਜੀ?
ਹਾਂਜੀ, ਕੰਪਲੇਂਟ ਲਿਖਾਈ।
ਅੱਛਾ, ਕੀ ਕਹਿਣਾ ਜੀ ਪੁਲਿਸ ਦਾ?
ਪੁਲਿਸ ਦਾ ਕਹਿੰਦੇ ਕੋਈ ਨਹੀਂ, ਤਸਵੀਰ ਕਰਦੇ ਆ ਜੀ, ਤੁਹਾਨੂੰ ਫਿਰ ਫੋਨ ਕਰਕੇ ਦੱਸਦੇ ਆ, ਲੱਭਦੇ ਆ।
ਠੀਕ ਹੈ ਜੀ।